ਇਹ ਕਿਸਾਨਾਂ ਨਾਲ ਜੁੜਿਆ ਮਸਲਾ ਹੈਗਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪਿਛਲੇ ਦਿਨੀ ਇਹ ਕਿਹਾ ਸੀਗਾ, ਹਰਿਆਣਾ ਸਰਕਾਰ ਨੂੰ ਹੁਕਮ ਕੀਤੇ ਸੀ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਸ਼ੰਭੂ ਬਾਰਡਰ ਜਿਹੜਾ ਤੁਸੀਂ ਖੋਲੋ, ਤੇ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੇ ਗਈ ਬਾਰਡਰ ਖੋਲਣ ਦੀ ਥਾਂ ਤੇ। ਸੁਪਰੀਮ ਕੋਰਟ ਨੇ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਸਰਕਾਰ ਆ, ਸਰਕਾਰਾਂ ਦਾ ਕੰਮ ਹੁੰਦਾ ਫੈਸਿਲਿਟੇਟ ਕਰਨਾ, ਰਸਤੇ ਨੂੰ ਠੀਕ ਢੰਗ ਨਾਲ ਚਲਾਉਣਾ, ਤੁਸੀਂ ਰਸਤਾ ਰੋਕ ਕਿਵੇਂ ਸਕਦੇ ਹੋ, ਰਸਤਾ ਬੰਦ ਕਿਉਂ ਕੀਤਾ? ਇਹ ਸਵਾਲ ਉਹਨਾਂ ਨੂੰ ਪੁੱਛੇ ਤਾਂ ਅਲਟੀਮੇਟਲੀ ਹਰਿਆਣਾ ਸਰਕਾਰ ਨੂੰ ਇਹ ਰਸਤਾ ਖੋਲ੍ਹਣਾ ਪਏਗਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਨਾਲ ਕਿਸਾਨ ਮੇਰੇ ਖਿਆਲ ਹੁਣ ਦਿੱਲੀ ਜਾਣਗੇ, ਦਿੱਲੀ ਜਾਂਦੇ ਜਾਂ ਨਹੀਂ ਜਾਂਦੇ ਇਹ ਤਾਂ ਉਹਨਾਂ ਦੀਆਂ ਮੀਟਿੰਗਾਂ ਹੋਣਗੀਆਂ, ਉਹਦੇ 'ਚ ਫੈਸਲਾ ਹੋਏਗਾ। ਦੂਜੇ ਪਾਸੇ ਇੱਕ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੇ ਫੈਸਲਾ ਕੀਤਾ 16, 17 ਤੇ 18 ਨੂੰ 3 ਦਿਨ ਉਹ ਜਿਹੜੀ ਆ MSP ਦੀ ਕਾਨੂੰਨੀ ਗਰੰਟੀ, ਕਰਜ਼ੇ ਮਾਫੀ, ਮਤਲਬ 15 ਸੂਤਰੀ ਪ੍ਰੋਗਰਾਮ ਹੈਗਾ, ਉਹਨੂੰ ਲੈ ਕੇ ਉਹ ਜਿਹੜੇ ਐਮਪੀਆਂ ਨੂੰ, ਖੇਤੀਬਾੜੀ ਮੰਤਰੀ ਨੂੰ, ਬਾਕੀ ਕੇਂਦਰੀ ਮੰਤਰੀਆਂ ਨੂੰ, ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇਣਗੇ। ਇਸ ਪਹਿਲਾਂ ਤਾਂ ਅਸੀਂ ਜਿਹੜੇ ਸੜਕ ਦੇ ਬਾਰੇ ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ, ਸੁਪਰੀਮ ਕੋਰਟ ਦਾ ਫੈਸਲਾ ਠੀਕ ਹੈ, ਬਿਲਕੁਲ ਠੀਕ ਹੈ ਸੁਪਰੀਮ ਕੋਰਟ ਦਾ ਫੈਸਲਾ। ਸੜਕਾਂ ਬੰਦ ਥੋੜਾ ਕਰੀ ਦੀਆਂ। ਇਸ ਜੇ ਡੈਮੋਕ੍ਰੇਸੀ ਹੈ, ਸੁਪਰੀਮ ਕੋਰਟ ਹੈ, ਕੋਰਟ ਹੈ, ਰੂਲ ਆਫ ਲਾ ਹੈ, ਤਾਂ ਉੱਥੇ ਤੁਹਾਨੂੰ ਇਹ ਮੰਨ ਕੇ ਚੱਲਣਾ ਪਊ, ਜੇ ਕੋਈ ਪ੍ਰੋਟੈਸਟ ਕਰਦਾ ਉਹਨੂੰ ਪ੍ਰੋਟੈਸਟ ਕਰਨ ਦਾ ਹੱਕ ਹੈ, ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਇਹੀ ਗੱਲ ਚੰਡੀਗੜ੍ਹ 'ਚ ਕਹੀ ਜਾਂਦੀ ਹੈ ਵੀ ਦੋ ਸਟੇਟਾਂ ਦਾ ਹਰਿਆਣਾ ਪੰਜਾਬ ਤੇ ਇਹ ਕੈਪੀਟਲ ਹੋਵੇ ਤੇ ਯੂਟੀ ਐਡਮਿਨਿਸਟ੍ਰੇਸ਼ਨ ਕਿਸੇ ਨੂੰ ਐਂਟਰ ਨਾ ਕਰਨ ਦੇਵੇ ਪ੍ਰੋਟੈਸਟ ਕਰਨ ਵਾਲੇ ਬੰਦੇ ਨੂੰ, ਇਹ ਆਪਣੇ ਆਪ 'ਚ ਗਲਤ ਹੈ। ਜਾਂ ਫਿਰ ਜੇ ਤੁਸੀਂ ਯੂਟੀ ਨੂੰ ਇੰਨਾ ਹੀ ਰੱਖਣਾ ਵੀ ਇਹ ਕੋਈ ਬੜਾ ਪਵਿੱਤਰ ਤੇ ਪਾ ਕੇ ਇਹਨਾਂ ਨੂੰ ਸਾਰਾ ਅੱਡ ਹੀ ਕਰਕੇ ਰੱਖਣਾ, ਤਾਂ ਫਿਰ ਇੱਥੋਂ ਕੈਪੀਟਲਾਂ ਉਠਾ ਦਿੱਤਾ ਜਾਵੇ, ਤੁਸੀਂ ਕਹੋ ਵੀ ਆਪਣੀ ਆਪਣੀਆਂ ਕੈਪੀਟਲਾਂ ਬਣਾ ਲੈਣ ਕਿਤੇ ਹੋਰ। ਇਸ ਕਰਕੇ ਪ੍ਰੋਟੈਸਟ ਦਾ ਕਰਨ ਦਾ ਹੱਕ ਹੈ ਲੋਕਤੰਤਰ ਦੇ ਵਿੱਚ, ਪੀਸਫੁਲ ਪ੍ਰੋਟੈਸਟ ਕਰਨ ਦਾ ਹੱਕ ਹੈਗਾ। ਤੇ ਇਹ ਕਿਉਂ ਡਿਨਾਈ ਕੀਤਾ ਜਾਂਦਾ ਸੜਕ ਰੋਕ ਕੇ? ਉਹਦਾ ਜਿਹੜਾ ਖਮਾਜਾ ਬੀਜੇਪੀ ਨੇ ਭੁਗਤ ਲਿਆ, ਜਿਹਦੇ 'ਚ ਉਹ ਅੱਧੇ ਐਮਪੀ ਮਤਲਬ ਕਿ ਵੀ ਇੰਡੀਆ ਬਲਾਕ ਦੇ ਬਣ ਗਏ ਆ, ਤੇ ਉਹਨਾਂ ਕੋਲੇ ਅੱਧੇ ਕਿੱਥੇ ਕਹਿੰਦੇ ਸੀ ਬੀਜੇਪੀ 10 ਸੀ ਤੇ 10 ਹੀ 10 ਦੇ 10 ਸੀਟਾਂ ਅਸੀਂ ਜਿੱਤਾਂਗੇ। ਹੁਣ ਫਿਰ ਇਹ ਐਂ ਲੱਗਦਾ ਵੀ ਸੁਪਰੀਮ ਕੋਰਟ ਜਾ ਕੇ ਬੀਜੇਪੀ ਗਵਰਨਮੈਂਟ ਆ ਜਿਹੜੀ ਹੁਣ ਹਰਿਆਣਾ ਦੀ, ਉਹ ਫਿਰ ਆਪਣਾ ਨੁਕਸਾਨ ਫਿਰ ਵੱਧ ਕਰ ਰਹੀ ਹੈ। ਉਹਨਾਂ ਦਾ ਨੁਕਸਾਨ ਹੋਏਗਾ ਇਹ ਸਾਰੀ ਗੱਲ ਦੇ ਵਿੱਚ ਵੀ ਅਸੀਂ ਰਸਤਾ ਰੋਕਦੇ ਆ। ਉਹਨਾਂ ਨੂੰ ਬਲਾਕ ਬਲੂਕ ਸਾਰੇ ਹਾਈ ਕੋਰਟ ਦੇ ਫੈਸਲੇ ਮੁਤਾਬਕ ਚੱਕ ਦੇਣੇ ਚਾਹੀਦੇ ਜਿਹੜੇ ਰਸਤੇ 'ਚ ਰੋਕੇ ਆ। ਉਹਦਾ ਕੋਈ ਫਾਇਦਾ ਤਾਂ ਹੋਇਆ ਨਹੀਂ, ਨਾ ਪੋਲੀਟੀਕਲੀ ਹੋਇਆ ਤੇ ਨਾ ਐਡਮਿਨਿਸਟ੍ਰੇਟਿਵ ਲੈਵਲ ਤੇ ਹੋਇਆ। ਤੇ ਦੂਜੇ ਪਾਸੇ ਇੱਕ ਇਹ ਗੱਲ ਹੈ ਜਿਹੜੀ ਪੰਨੂ ਪੰਧੇਰ ਤੇ ਆਪਣਾ ਇਹ ਡੱਲੇਵਾਲ ਵਰਗਿਆਂ ਦਾ ਗਰੁੱਪ ਬੈਠਾ, ਇਹ ਸਿਰਫ ਜਿੱਦ ਦੇ ਵਿੱਚ ਵੀ ਆਪਣੇ ਅਸੀਂ ਹੋਂਦ ਕਾਇਮ ਰੱਖਣੀ ਆ, ਉਹਦੇ ਵਿੱਚ ਇਹ ਬੈਠੇ ਆ।
ਉਹ ਲੋਕਾਂ ਨੇ ਆਲੇ ਦੁਆਲੇ ਵਾਲੇ ਪਿੰਡ ਆ ਜਿਹੜੇ, ਉਹਨਾਂ 'ਚ ਬਹੁਤੇ ਸਿੱਖ ਕਿਸਾਨ ਹੈ, ਦੂਜੇ ਕਿਸਾਨ ਹੈ, ਸਾਰੇ ਆਲੇ ਦੁਆਲੇ ਪਿੰਡਾਂ, ਉਹਨਾਂ ਨੇ ਸਾਰਿਆਂ ਨੇ ਪ੍ਰੋਟੈਸਟ ਕਰ ਚੁੱਕੇ ਵੀ ਇਹ ਧਰਨਾ ਉਠਾਉਣ, ਅਸੀਂ ਬਹੁਤ ਤੰਗ ਹੈ। ਵੀ ਕਿਸੇ ਗੱਲ ਦਾ ਖਿਆਲ ਨਹੀਂ ਰੱਖਦੇ, ਆਪਦੀ ਅਸੀਂ ਅੜੀ ਰੱਖਣੀ ਹੈ, ਕਿਉਂਕਿ ਅਸੀਂ ਬਹੁਤੇ ਜ਼ਿਆਦੇ ਅਸੀਂ ਕੁਰਬਾਨੀ ਵਾਲੇ ਆ, ਦੂਜੇ ਯੂਨੀਅਨ ਕਿਸਾਨ ਯੂਨੀਅਨ ਕੁਰਬਾਨੀ ਵਾਲੀਆਂ ਨਹੀਂ ਹੈ।
ਨਹੀਂ,
ਇਹ ਸਿੱਧ ਕਰਦੇ।
ਵਪਾਰੀਆਂ ਨੇ ਵੀ ਵਿਰੋਧ ਕੀਤਾ ਵੀ ਇਹ ਸੜਕ ਰੋਕਣ ਨਾਲ, ਰਸਤਾ ਰੋਕਣ ਨਾਲ ਸਾਡਾ ਜਿਹੜਾ ਕਾਰੋਬਾਰ ਬੜਾ ਇਫੈਕਟ ਹੋ ਰਿਹਾ ਹੈ।
ਹਾਂ ਬਿਲਕੁਲ, ਵਪਾਰੀਆਂ ਨੇ ਕੀਤਾ। ਕਿੰਨਾ ਚਿਰ ਇਹਨਾਂ ਨੇ ਟ੍ਰੇਨਾਂ ਬੰਦ ਕਰੀ ਰੱਖੀਆਂ, ਉਹ ਬੜੀ ਮੁਸ਼ਕਲ ਨਾਲ ਚਲਾਈਆਂ, ਉਹਦੇ ਨਾਲ ਪੰਜਾਬ ਦੀ ਇਕੋਨਮੀ ਦਾ ਬਹੁਤ ਨੁਕਸਾਨ ਹੋਇਆ। ਵੀ ਤੁਸੀਂ ਪ੍ਰੋਟੈਸਟ ਕਰਨਾ, ਪ੍ਰੋਟੈਸਟ ਦਾ ਇੱਕ ਤਰੀਕਾ ਹੁੰਦਾ ਸਾਰਾ, ਉਹ ਲੋਕਾਂ ਦਾ ਨੁਕਸਾਨ ਵੀ ਨਾ ਹੋਵੇ ਛੇਤੀ ਕੀਤੇ। ਤੇ ਇਹ ਦੋਨੋਂ ਗੱਲਾਂ ਹੀ ਕਿਸਾਨ ਵਾਲੇ ਪਾਸੋਂ ਵੀ ਗਲਤ ਹੈ, ਹਰਿਆਣਾ ਸਰਕਾਰ ਵਾਲੇ ਪਾਸੋਂ ਵੀ ਗਲਤ ਹੈ। ਇਸ ਕਰਕੇ ਇਹ ਤਾਂ ਵਨ ਅਪਮੈਨਸ਼ਿਪ ਹੁੰਦੀ ਹੈ ਵੀ ਇੱਕ ਦੂਜਿਆਂ ਤੋਂ ਵੱਡੇ ਹੋ ਕੇ ਦਿਖਾਉਣਾ। ਇਹ ਤਾਂ ਕੋਸ਼ਿਸ਼ ਪੰਨੂ ਪੰਧੇਰ ਦੀ ਹੈ ਇਹਨਾਂ ਦੀ, ਜਿਹੜੇ ਇਹ ਗਰੁੱਪ ਹੈ ਡੱਲੇਵਾਲ ਤੇ ਪੰਧੇਰ ਦਾ। ਕੋਈ ਇਹਨਾਂ ਕੋਲ ਪਾਲਿਸੀ ਪ੍ਰੋਗਰਾਮ ਨਹੀਂ ਹੈ। ਜਿਹੜੀ ਇੱਥੇ ਉਦੋਂ ਭਗਵੰਤ ਮਾਨ ਦੇ ਰਾਹੀਂ ਦੋ ਮਿਨਿਸਟਰਾਂ ਨਾਲ ਗੱਲਬਾਤ ਕੀਤੀ ਸੀਗੀ ਸਾਰੇ ਫਰਵਰੀ ਮਾਰਚ ਚ, ਫਰਵਰੀ ਚ ਹੀ ਕੀਤੀ ਸੀਗੀ।
ਹਾਂ, ਹਾਂਜੀ।
8 ਫਰਵਰੀ ਉਹਨਾਂ ਨੇ ਸ਼ੁਰੂ ਕੀਤਾ ਸੀ, ਫਰਵਰੀ ਚ ਹੋਈਆਂ ਸੀ। ਉਹਨਾਂ ਚ ਆਪਦਾ ਇਹ ਸਹੀ ਆਪਦਾ ਕੇਸ ਦਾ ਪੁੱਟ ਨਹੀਂ ਕਰ ਸਕੇ, ਕੋਈ ਡਿਮਾਂਡ ਨਹੀਂ ਆਪਦੀ ਪੇਸ਼ ਕਰ ਸਕੇ। ਸਾਰਿਆਂ ਨੂੰ ਲੋਕਾਂ ਨੂੰ ਬਾਅਦ ਪੈ ਗਿਆ ਵੀ ਇਹਨਾਂ ਕੋਲ ਕੋਈ ਕਲੈਰਿਟੀ ਨਹੀਂ ਸੀ। ਇਹ ਸਰਕਾਰ ਨਾਲ ਮਿਲ ਕੇ ਚੱਲੇ ਸੀਗੇ, ਚੱਲਦੇ ਰਹੇ ਸੀ ਉਦੋਂ ਤੱਕ, ਹਜੇ ਤੱਕ ਚੱਲੀ ਜਾਂਦੇ। ਹੁਣ ਇਹ ਆ ਵੀ ਅਸੀਂ ਨਿਕਲੀਏ ਕਿਵੇਂ, ਸਰਕਾਰ ਵੀ ਨਹੀਂ ਪੱਲਾ ਫੜਦੀ। ਤੇ ਇਹ ਗਲਤ
ਨਹੀਂ, ਪੰਜਾਬ ਸਰਕਾਰ ਨੇ ਤਾਂ ਉਹਨਾਂ ਦੀ ਜਿਹੜੀ ਮੁੱਖ ਮੰਗ ਸੀ ਨਾ, ਉਹ ਮੰਨ ਲਈ ਵੀ ਸ਼ੁਭ ਕਰਮਨ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਦੇ ਦਿੱਤਾ, ਨੌਕਰੀ ਦੇਤੀ, ਇਹ ਗੱਲ ਤਾਂ ਉਹਨਾਂ ਦੀ ਮੰਨੀ ਗਈ।
ਪਰ ਠੀਕ ਹੈ, ਉਹਨੇ ਪੰਜਾਬ ਗੌਰਮੈਂਟ ਨੇ ਕਰ ਲਈ ਗੱਲਬਾਤ। ਪੰਜਾਬ ਗੌਰਮੈਂਟ ਦਾ ਪਿੱਛੇ ਥੋੜਾ ਜਿਹਾ ਪਿੱਛੇ ਤੋਂ ਮੋਰਚਾ ਲਵਾਉਣ 'ਚ ਵੀ ਖੁਸ਼ ਸੀਗੀ, ਲਵਾ ਰਹੀ ਸੀ ਸਾਰਾ ਕੁਝ, ਵੀ ਸਾਡੀਆਂ ਪ੍ਰੋਬਲਮਾਂ ਹੋਰ ਜਿਹੜੀਆਂ ਹੈਗੀਆਂ ਟਲ ਜਾਣ ਤੇ ਆਪੇ ਕਿਸਾਨੀ ਇੱਧਰਲੇ ਪਾਸੇ ਰੁੱਝੀ ਰਹੇ। ਜਿਹੜਾ ਪੰਜਾਬ ਗੌਰਮੈਂਟ ਵਿੱਚ ਬੇਅੰਤ ਸਿੰਘ ਭਗਵੰਤ ਮਾਨ ਦੀਆਂ ਗੌਰਮੈਂਟ ਦੀਆਂ ਸਮੱਸਿਆਵਾਂ ਹੋਰ ਬਹੁਤ ਹੈ, ਹਰ ਫਰੰਟ ਤੇ ਫੇਲ ਹੈ ਪੰਜਾਬ ਦੇ ਵਿੱਚ। ਉਹ ਕਿਸਾਨੀ ਦਾ ਰੌਲਾ ਜਿਹਾ ਪਿਆ ਰਹੇ ਤੇ ਉਧਰ ਲੱਗੇ ਰਹਿਣ, ਉਹ ਤਾਂ ਲਵਾਇਆ ਉਹਨਾਂ ਨੇ ਸਾਰਾ ਮੋਰਚਾ। ਤੇ ਉਹ ਇੱਕ
ਪਰ ਇਹ ਤਾਂ ਕਹਿੰਦੇ ਵੀ ਨਹੀਂ ਨਹੀਂ, ਇਹ ਜਿਹੜੇ ਤਿੰਨੇ ਜਥੇਬੰਦੀਆਂ ਨੇ, ਜਿਹਦੇ ਚ ਸਰਜੀਤ ਫੂਲ ਵੀ ਹੈ ਜੇ ਜਥੇਬੰਦੀ ਹੈ, ਇਹ ਤਿੰਨੇ ਜਿਹੜੇ ਆ ਪੰਨੂ, ਪੰਧੇਰ ਹੋਣੀ ਤੇ ਡੱਲੇਵਾਲ, ਇਹ ਤਾਂ ਕਹਿੰਦੇ ਵੀ ਅਸੀਂ ਤਾਂ ਆਜ਼ਾਦ ਹੈ, ਅਸੀਂ ਤਾਂ ਗੈਰ ਸਿਆਸੀ ਹਾਂ, ਸਾਡਾ ਮੋਰਚੇ ਦਾ ਕਿਸੇ ਨਾ ਸਰਕਾਰ ਨਾਲ ਨਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂਗਾ।
ਤੁਹਾਡੀਆਂ ਜਿਹੜਾ ਇਹਨਾਂ ਦੀਆਂ ਮੰਗਾਂ ਉਹ ਤਾਂ ਸਾਰੀਆਂ ਸਿਆਸੀ ਮੰਗਾਂ, ਤੇ ਤੁਸੀਂ ਗੈਰ ਸਿਆਸੀ ਕਿਵੇਂ ਹੋਏ? ਸਿਆਸੀ ਮੰਗ ਲੈ ਕੇ ਜਾ ਰਹੇ ਹੋ ਤੁਸੀਂ, ਇਹ ਸਾਰੀਆਂ ਸਿਆਸੀ ਮੰਗਾਂ, ਸਿਆਸੀ ਲੈਵਲ ਦੇ ਫੈਸਲੇ ਆ। ਜੇ ਕੋਈ MSP ਦਾ ਲੀਗਲਾਈਜ਼ ਕਰਨਾ, ਐਕਟ ਬਣਾਉਣਾ, ਉਹ ਵੀ ਸਿਆਸੀ ਮੰਗ ਹੈ। ਉਹ ਸਾਰੇ ਬੰਦੇ ਸਿਆਸੀ ਜਿੱਤ ਕੇ ਆਏ ਆ, ਉਹਨਾਂ ਨੇ ਵੋਟ ਆਪਦੇ ਪਾਰਲੀਮੈਂਟ 'ਚ ਐਕਟ ਬਣਾਉਣਾ। ਕੋਈ ਕੰਮ ਸਿਆਸਤ ਤੋਂ ਬਿਨਾਂ ਹੈ ਨਹੀਂਗਾ, ਤੇ ਇਹ ਗੈਰ ਸਿਆਸੀ ਦਾ ਜਿਹੜਾ ਪਰਪੰਚ ਰਚਿਆ ਹੋਇਆ ਇਹਨਾਂ ਦਾ, ਇਹ ਆਪਣੇ ਆਪ 'ਚ ਗਲਤ ਹੈ।
ਤੇ ਇਹ ਲੋਕਾਂ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਹੈ। ਇਹਦੇ 'ਚ ਬੁੱਧੂ ਆਪ ਹੀ ਬਣ ਰਹੇ ਆ, ਇਹਨਾਂ ਦਾ ਕੋਈ ਬੇਸ ਨਹੀਂ ਰਹਿਣਾ ਜਿਸ ਤਰੀਕੇ ਨਾਲ ਇਹ ਬੈਠੇ ਹੋਏ ਆ। ਐਵੇਂ ਲੋਕਾਂ ਨੂੰ, ਚਾਰ ਬੰਦਿਆਂ ਨੂੰ ਬੈਠੇ ਆ, ਪਤਾ ਨਹੀਂ ਲਾਲਚ ਲੂਲਚ ਦੇ ਕੇ ਆਪਦਾ ਜਿਹੜਾ ਸਾਰਾ ਪ੍ਰੋਗਰਾਮ ਆ ਉਹਨੂੰ ਕਾਇਮ ਰੱਖਣਾ ਚਾਹੁੰਦੇ ਆ। ਤੇ ਇਹ ਆਪਣੇ ਆਪ ਵਿੱਚ ਦੋਨੋਂ ਸਾਈਡਾਂ ਤੋਂ ਗਲਤ ਹੋ ਰਿਹਾ, ਸਰਕਾਰ ਵੀ ਗਲਤ ਕਰ ਰਹੀ ਹੈ, ਕਿਸਾਨ ਵੀ ਗਲਤ ਕਰ ਰਹੇ ਆ, ਇਹ ਜਥੇਬੰਦੀਆਂ ਵਾਲੇ। ਤੇ ਉਹ ਚੰਗੀ ਗੱਲ ਹੈ, ਇਹ ਚੰਗੀ ਗੱਲ ਆ ਵੀ ਉਹ ਜਿਹੜੇ ਦੂਸਰੇ ਬੰਦੇ ਆ ਉਹ ਮੀਟਿੰਗ ਕਰਨਗੇ ਤੇ ਉਹ ਮੰਗਾਂ ਦੇ ਉੱਤੇ ਆਪਦੀ ਆਪ ਮੀਟਿੰਗ ਕਰ ਰਹੇ ਆ ਜਾਂ ਪੋਲੀਟੀਕਲ ਬੰਦਿਆਂ ਨੂੰ ਮਿਲ ਰਹੇ ਆ।
ਜੇ ਹਫਤੇ ਦੇ ਨਹੀਂ ਨਹੀਂ